ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਸੱਪ, ਸਾਧ ਤੇ ਬਦਮਾਸ਼, ਇਹਨਾਂ ਕੋਲੋਂ ਬਚ ਕੇ ਰਹੀਏ, ਕਿਤੇ ਅਸਲੀ ਨਾ ਹੋਣ। ਤੇ ਯਾਰ ਵੀ ਕੋਈ ਸੱਚਾ ਹੋਏ ਤਾਂ ਵਧੀਆ ਹੋਏ। ਖਾਣ ਨੂੰ ਤਾਂ ਬੜੇ ਜਾਣੇ ਟੱਕਰ ਦਿੰਦੇ ਆ, ਪਰ ਪਿਆਰ ਮੁਹੱਬਤ ਵਾਲੇ ਲਾਈਫ 'ਚ ਚੰਦ ਯਾਰ ਮਿਲਦੇ ਆ। ਸੱਪ, ਸਾਧ, ਬਦਮਾਸ਼। ਅੱਜ ਮੈਂ ਤੁਹਾਨੂੰ ਸੱਪਾਂ 'ਚ ਅਸਲੀ ਸੱਪ ਵਿਖਾਉਣ ਲੱਗਾ ਜੇ। ਸੱਪ ਨਹੀਂ, ਸੱਪਾਂ ਦੇ ਵਿੱਚ ਤੋਹਫਾ ਹੀ ਆ ਜੀ ਇਹ। ਤੇ ਤੁਸੀਂ ਖੁਦ ਹੀ ਇਹ ਤੋਹਫਾ ਮੇਰੇ ਦੋਸਤੋ ਚੈੱਕ ਕਰਿਓ ਤੇ ਫੇਰ ਕਰਦੇ ਆ ਗੱਲ। ਦੇਖੋ ਦੋਸਤੋ, ਇਹ ਵਾਕਈ ਸੱਪ ਸੱਪਾਂ ਦੇ ਵਿੱਚ ਤੋਹਫਾ ਹੀ ਆ ਕਿ ਸਾਡਾ ਹੀ ਵਹਿਮ ਆ? ਦੋਸਤੋ, ਇਹਨੂੰ ਕਹਿੰਦੇ ਆ ਸਪੈਕਟੀਕਲ ਕੋਬਰਾ, ਇਹ ਸੱਪ ਨੂੰ ਇੰਗਲਿਸ਼ 'ਚ। ਇਹ ਦੇਖੋ, ਐਦਾਂ ਬੀਨ ਦੇ ਉੱਤੇ ਸੱਪ ਮਸਤ ਹੁੰਦਾ। ਆਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਦੇਖੋ, ਬੀਨ ਕਦੀ ਵੀ ਜੋਗੀ ਬਹਿ ਕੇ ਨਹੀਂ ਵਜਾਉਂਦਾ। ਇਹ ਦੇਖੋ, ਇਹ ਦੇਖੋ, ਬੀਨ ਨਾਲ ਸੱਪ ਦਾ ਕੋਈ ਕਨੈਕਟ ਨਹੀਂ ਹੈਗਾ। ਤੁਸੀਂ ਡੱਬੇ ਦੇ ਵਿੱਚ ਦੇਖ ਰਹੇ ਜੇ ਕਿੰਨਾ ਜ਼ਮੀਨ ਤੋਂ ਉੱਪਰ ਆ ਤੇ ਕਿੰਨਾ ਹੀ ਜ਼ਮੀਨ ਤੋਂ ਥੱਲੇ ਆ। ਪਰ ਅਸੀਂ ਇਹ ਵੀ ਕਹਿੰਦੇ ਆ ਕਿ ਵੀਡੀਓ ਵੇਖ ਕੇ ਕਦੀ ਵੀ ਸੱਪ ਫੜਨ ਦੀ ਆਪ ਕੋਸ਼ਿਸ਼ ਜਿਹੜੀ ਹੈ ਨਾ ਮਿੱਤਰੋ, ਇਹ ਨਾ ਕਰਿਆ ਕਰੋ, ਕਿਉਂਕਿ ਅਸੀਂ ਸ਼ੌਂਕੀਆ ਤੌਰ ਨਹੀਂ, ਅਸੀਂ ਪ੍ਰੋਫੈਸ਼ਨਲ ਕੰਮ ਕਰਨ ਵਾਲੇ ਬੰਦੇ ਆ। ਦੇਖੋ, ਆਹ ਅਸੀਂ ਬਹਿ ਗਏ, ਆਹ ਸੱਪ ਬਹਿ ਗਿਆ। ਤੇ ਥੋੜਾ ਚਿਰ ਪਹਿਲਾਂ ਫੜਿਆ ਸੀ ਤੇ ਹੁਣ ਇਹਨੂੰ ਛੱਡ ਰਹੇ ਆ। ਜਿੱਦਾਂ ਕਿ ਲੋਕੀ ਕਹਿੰਦੇ ਆ ਸੱਪ ਤੇ ਡੰਡਾ ਨਹੀਂ ਲੱਗਦਾ।
ਇੱਥੇ ਬੈਠਾ ਰਹੀਂ, ਮੈਂ ਕਿਹਾ ਚੱਲ।
ਇੱਕ ਸਿੱਧਾ ਸ਼ਾਟ ਵੀ ਲੈ।
ਨਹੀਂ, ਜਾਣਕਾਰੀ ਦੇ, ਏਦਾਂ ਹੀ ਚੱਲ। ਹੁਣ ਦੋਸਤੋ, ਇਹ ਸੱਪ ਨੂੰ ਰਿਲੀਜ਼ ਕਰਨਾ ਆ।
ਦੋਸਤੋ, ਇਹ ਸੱਪ ਨੂੰ
ਦੁਬਾਰਾ ਹੁਣੇ ਫੜਿਆ ਸੀ, ਚੱਲ।
ਦੋਸਤੋ, ਠੱਕਰ ਕੋੜੇ ਚਰਚ ਲਾਗੋਂ ਇਹ ਸੱਪ ਫੜਿਆ ਸੀ। ਸਰਦਾਰ ਜੀ ਭਾਜੀ ਆ, ਉਹਨਾਂ ਦੇ ਵਾਸ਼ ਬੇਸਿਨ ਦੇ ਵਿੱਚੋਂ ਇਹ ਸੱਪ ਕੱਢਿਆ ਸੀ ਤੇ ਵੇਰ ਕੇ ਉੱਥੇ ਵੀ ਬਹਿ ਰਿਹਾ ਸੀ ਤੇ ਫੈਮਿਲੀ ਥੋੜੀ ਪਰੇਸ਼ਾਨ ਹੋਈ ਸੀ ਤੇ ਉਹਨਾਂ ਨੇ ਕਾਲ ਕੀਤੀ ਸੀ ਤੇ ਤੁਰੰਤ ਜਾ ਕੇ ਇਸ ਚੀਜ਼ ਨੂੰ ਰੈਸਕਿਊ ਕੀਤਾ ਗਿਆ ਤੇ ਤੁਰੰਤ ਹੀ ਇਸ ਚੀਜ਼ ਨੂੰ ਜਾ ਕੇ ਛੱਡ ਦੇਣਾ ਵਾ ਆਪਾਂ। ਤੇ ਕਾਫੀ ਖਤਰਨਾਕ ਸੱਪ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ। ਤੇ ਦੋਸਤੋ, ਜਿਨ੍ਹਾਂ ਦੋਸਤਾਂ ਦੇ ਘਰ ਬਹੁਤ ਜ਼ਿਆਦਾ ਸੱਪ ਆਉਂਦੇ ਆ, ਸੱਪਾਂ ਦੇ ਕੰਮ ਤੋਂ ਬਹੁਤ ਡਰਦੇ ਆ, ਬਹੁਤ ਪਰੇਸ਼ਾਨ ਹੋ ਗਏ ਆ, ਕਿਸੇ ਦਾ ਖੇਤਾਂ 'ਚ ਘਰ ਆ, ਕਿਸੇ ਦੀ ਫੈਕਟਰੀ ਆ, ਬਹੁਤ ਸੱਪ ਆਉਂਦੇ ਆ, ਗਰੰਟੀ ਨਾਲ ਸੱਪ ਨਹੀਂ ਘਰ 'ਚ ਆਉਣਗੇ।
ਤੇ ਇਹ ਚੀਜ਼ਾਂ ਦੀ ਸੇਵਾ ਰੱਖੀ ਹੋਈ ਆ, ਜਾਨਵਰਾਂ ਨੂੰ ਬਚਾਉਣ ਦੀ, ਇਹ ਚੀਜ਼ਾਂ ਨੂੰ ਰੈਸਕਿਊ ਕਰਨ ਦੀ। ਲੋਕਾਂ ਨੂੰ ਵੀ ਸੇਵ ਕਰੀਦਾ, ਲੋਕਾਂ ਦੇ ਬੱਚੇ ਵੀ ਸੇਵ ਕਰੀਦੇ ਆ। ਤੇ 10-20 ਮਿੰਟ 'ਚ ਇਹ ਚੀਜ਼ਾਂ ਨੂੰ ਫੜ ਕੇ ਸੇਫ ਥਾਂ ਦੇ ਉੱਤੇ ਛੱਡੀਦਾ ਵਾ।
ਸਾਉਣ ਦਾ ਮਹੀਨਾ, ਆਫਰ ਦੱਸ ਦੇ, ਆਫਰ ਦੱਸ ਦੇ ਇੱਧਰ।
ਤੇ ਸਾਵਣ ਦਾ ਮਹੀਨਾ ਚੱਲ ਰਿਹਾ ਵਾ, ਝੋਨੇ ਝੂਨੇ ਲੱਗ ਗਏ ਆ।
ਦੁਬਾਰਾ ਬੋਲ।
ਦੋਸਤੋ, ਸਾਵਣ ਦਾ ਮਹੀਨਾ ਚੱਲ ਰਿਹਾ ਵਾ, ਝੋਨੇ ਝੂਨੇ ਲੱਗ ਗਏ ਆ। ਜੇ ਕਿਸੇ ਦੇ ਘਰ ਬਹੁਤ ਸੱਪ ਆਉਂਦੇ ਆ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਵਾ। ਤੇ ਉਸ ਤੋਂ ਵੀ ਵੱਡੀ ਗੱਲ ਇਹ ਆ ਕਿ ਦੋਸਤੋ, ਜੇ ਕਿਸੇ ਨੂੰ ਕੋਈ ਦਿੱਕਤ ਆ, ਟਾਈਫਾਇਡ ਨਹੀਂ ਠੀਕ ਹੁੰਦਾ ਸੀ, ਉਸ ਚੀਜ਼ ਦੀ ਦਵਾਈ ਕਰਦੇ ਆ। ਕਿਸੇ ਦੇ ਗੁਰਦੇ 'ਚ ਪੱਥਰੀ ਆ, ਕਿਸੇ ਨੂੰ ਅੱਖਾਂ ਦਾ ਸੁਰਮਾ ਚਾਹੀਦਾ, ਚਿੱਟੇ ਗੰਢੇ ਦੇ ਪਿਆਜ਼ ਦਾ ਪਾਣੀ ਜਿਹੜਾ ਹੁੰਦਾ ਵਾ, ਉਹਦਾ ਅੱਖਾਂ 'ਚ ਪਾਉਣ ਲਈ ਸੁਰਮਾ ਬਣਾਈਦਾ। ਇੱਕ ਨਹੀਂ, ਅੱਖਾਂ ਦੀਆਂ ਅਨੇਕਾਂ ਬਿਮਾਰੀਆਂ ਕੱਟਣ ਦਾ ਦਮ ਉਹ ਸੁਰਮਾ ਜਿਹੜਾ ਵਾ ਰੱਖਦਾ ਵਾ। ਤੇ ਰਾਤ ਦਿਨ ਹੀ ਲੋਕਾਂ ਨੂੰ ਬੜਾ ਗਾਈਡ ਕੀਤਾ, ਬੜਾ ਸਮਝਾਇਆ ਵਾ। ਤੇ ਸੱਪ ਤੇ ਦੋਸਤੋ ਅਜੇ ਵੀ ਨਹੀਂ ਜਾ ਰਿਹਾ ਤੇ ਵੇਰ ਕੇ ਬੈਠਾ ਹੋਇਆ। ਤੇ ਮਾੜੇ ਮੋਟੇ ਬੰਦੇ ਤੋਂ ਨਹੀਂ ਇਹ ਸੱਪ ਡਰਦਾ, ਤੇ ਮਾੜਾ ਮੋਟਾ ਜੋਗੀ ਵੀ ਦੋਸਤੋ ਇਹ ਸੱਪ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕਰਦਾ।